ਨਵੀਂ ਸਬਜ਼ੀ ਮੰਡੀ ਵਿੱਚ ਜਗ੍ਹਾ ਅਲਾਟ ਕਰਨ ਨੂੰ ਲੈ ਕੇ ਪੁਰਾਣੇ ਸਬਜ਼ੀ ਦੇ ਵਪਾਰੀਆਂ ਨੇ ਜਤਾਇਆ ਰੋਸ।
ਸਰ, ਅਲਾਟਮੈਂਟ ਤੇ ਜਿਹੜੀ ਹੈ ਇਹ ਤੇ ਪਹਿਲ ਸਾਡੀ ਹੋਣੀ ਚਾਹੀਦੀ ਸੀ, ਪਰ ਮੈਨੂੰ ਪਤਾ ਲੱਗਾ ਜਿੱਦਾਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਬੋਰਡ, ਸੇਖਵਾਂ ਸਾਹਿਬ ਨੇ ਅੱਧਾ ਘੰਟਾ ਪਹਿਲਾਂ ਇਹਦਾ ਉਦਘਾਟਨ ਕੀਤਾ ਆ ਤੇ ਬੋਰਡ 3 ਦਿਨ ਪਹਿਲਾਂ ਲੱਗ ਗਿਆ।
ਕਿਹਾ, ਪੁਰਾਣੇ ਵਪਾਰੀਆਂ ਨੂੰ ਨਵੀਂ ਸਬਜ਼ੀ ਮੰਡੀ ਵਿੱਚ ਜਗ੍ਹਾ ਦੇਣ ਦੇ ਮਾਮਲੇ ਵਿੱਚ ਨਹੀਂ ਦਿੱਤੀ ਗਈ ਪਹਿਲ।
ਪਰ ਵਾਕਿਆ ਹੀ ਉਹ ਜਿਹੜੀ ਫਾਰਮੈਲਿਟੀਜ਼ ਸਾਡੇ ਵਾਸਤੇ ਹੀ, ਉਹਨਾਂ ਨੂੰ ਇਹ ਟੱਚ ਕਰ ਰਹੇ ਆ ਜਿਹੜੇ ਬੰਦੇ ਬਣਾ ਰਹੇ ਆ, ਜਾਂ ਉਹ ਉਹਨਾਂ ਦਾ ਧਿਆਨ ਰੱਖਿਆ ਜਾ ਰਿਹਾ? ਮੇਰੀ ਨੌਲੇਜ ਮੁਤਾਬਕ ਬਿਲਕੁਲ ਨਹੀਂ ਰੱਖਿਆ ਜਾ ਰਿਹਾ। ਇੱਥੇ ਕੀ ਚੱਲ ਰਿਹਾ ਇਹ ਤੁਹਾਨੂੰ ਸੈਕਟਰੀ ਸਾਹਿਬ ਡਿਟੇਲ 'ਚ ਦੱਸ ਸਕਦੇ ਆ, ਸਾਡੀ ਤੇ ਨੌਲੇਜ ਤੋਂ ਪਰਾਂ ਹੈ।
ਬੀਤੇ ਦਿਨ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਚੇਅਰਮੈਨ ਜਗਰੂਪ ਸੇਖੋਂ ਵੱਲੋਂ ਲਗਭਗ 2 ਕਰੋੜ ਦੀ ਲਾਗਤ ਨਾਲ ਬਣੀ ਨਵੀਂ ਸਬਜ਼ੀ ਮੰਡੀ ਦਾ ਉਦਘਾਟਨ ਕੀਤਾ ਗਿਆ ਸੀ, ਪਰ ਸਬਜ਼ੀ ਮੰਡੀ ਦੀ ਲਾਇਸੈਂਸ ਪ੍ਰਣਾਲੀ ਨੂੰ ਲੈ ਕੇ ਸਬਜ਼ੀ ਮੰਡੀ ਧਾਰੀਵਾਲ ਦੇ ਪ੍ਰਧਾਨ ਅਤੇ ਹੋਰ ਸਬਜ਼ੀ ਵਿਕਰੇਤਾਵਾਂ ਵੱਲੋਂ ਸਵਾਲ ਖੜ੍ਹੇ ਕਰ ਦਿੱਤੇ ਗਏ ਨੇ। ਸਬਜ਼ੀ ਮੰਡੀ ਦੇ ਪ੍ਰਧਾਨ ਤੇ ਸਾਬਕਾ ਕੌਂਸਲਰ ਦੀਪਕ ਅਰੋੜਾ ਨੇ ਰੋਸ ਜਤਾਉਂਦਿਆਂ ਕਿਹਾ ਕਿ ਨਵੀਂ ਸਬਜ਼ੀ ਮੰਡੀ ਦਾ ਸ਼ੈੱਡ ਤਾਂ ਬਣ ਗਿਆ, ਪਰ ਸਬਜ਼ੀ ਦੇ ਪੁਰਾਣੇ ਵਪਾਰੀਆਂ ਨੂੰ ਇਸ ਵਿੱਚ ਅਣਗੌਲਿਆ ਕੀਤਾ ਗਿਆ। ਉਹਨਾਂ ਦੋਸ਼ ਲਗਾਇਆ ਕਿ 40-40, 50-50 ਸਾਲ ਤੋਂ ਸਬਜ਼ੀਆਂ ਦਾ ਵਪਾਰ ਕਰ ਰਹੇ ਦੁਕਾਨਦਾਰਾਂ ਨੂੰ ਸ਼ੈੱਡ ਵਿੱਚ ਜਗ੍ਹਾ ਅਲਾਟ ਕਰਨ ਵਿੱਚ ਕੋਈ ਪਹਿਲ ਨਹੀਂ ਦਿੱਤੀ ਗਈ, ਜਦਕਿ ਜਾਣਕਾਰੀ ਮਿਲ ਰਹੀ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਨਵੇਂ ਆੜ੍ਹਤੀਆਂ ਦੇ ਲਾਇਸੈਂਸ ਵੀ ਦੇ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਫਲ ਸਬਜ਼ੀ ਦੀ ਆੜ੍ਹਤ ਦਾ ਕੰਮ ਕਰਦੇ ਆ ਰਹੇ ਨੇ, ਪਰ ਉਹਨਾਂ ਨੂੰ ਲਾਇਸੈਂਸ ਜਾਰੀ ਕਰਨ ਤੋਂ ਪਹਿਲਾਂ ਕਈ ਤਰ੍ਹਾਂ ਦੀਆਂ ਫਾਰਮੈਲਟੀਆਂ ਪੂਰੀਆਂ ਕਰਨੀਆਂ ਪੈਂਦੀਆਂ ਨੇ, ਜਿਵੇਂ ਕਿ ਪੱਕੇ ਬੂਥ ਅਤੇ ਦੁਕਾਨਾਂ ਬਣਾਉਣ ਤੋਂ ਪਹਿਲਾਂ ਲਾਇਸੈਂਸ ਜਾਰੀ ਨਹੀਂ ਕੀਤਾ ਜਾਂਦਾ। ਪਰ ਨਵੀਂ ਸਬਜ਼ੀ ਮੰਡੀ ਵਿੱਚ ਕਿਸੇ ਨੇ ਵੀ ਬੂਥ ਜਾਂ ਪੱਕੀ ਦੁਕਾਨ ਨਹੀਂ ਬਣਾਈ, ਪਰ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੂੰ ਲਾਇਸੈਂਸ ਅਤੇ ਜਗ੍ਹਾ ਵੀ ਜਾਰੀ ਕਰ ਦਿੱਤੀ ਗਈ ਹੈ। ਉਹਨਾਂ ਮੰਗ ਕੀਤੀ ਕਿ ਨਵੀਂ ਸਬਜ਼ੀ ਮੰਡੀ ਵਿੱਚ ਬੇਸ਼ੱਕ ਨਵੇਂ ਸਬਜ਼ੀ ਦੇ ਵਪਾਰੀਆਂ ਨੂੰ ਵਪਾਰ ਕਰਨ ਲਈ ਲਾਇਸੈਂਸ ਅਤੇ ਜਗ੍ਹਾ ਅਲਾਟ ਕੀਤੀ ਜਾਵੇ, ਪਰ ਜਗ੍ਹਾ ਅਲਾਟ ਕਰਨ ਦੇ ਮਾਮਲੇ ਵਿੱਚ ਪੁਰਾਣੇ ਸਬਜ਼ੀ ਦੇ ਵਪਾਰੀਆਂ ਨੂੰ ਪਹਿਲ ਦਿੱਤੀ ਜਾਵੇ। ਇਸ ਸੰਬੰਧ ਵਿੱਚ ਜਦੋਂ ਮਾਰਕੀਟ ਕਮੇਟੀ ਧਾਰੀਵਾਲ ਦੇ ਸੈਕਟਰੀ ਜਗਰੂਪ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਨਵੀਂ ਸਬਜ਼ੀ ਮੰਡੀ ਵਿੱਚ ਹਰ ਇੱਕ ਨੂੰ ਐਡਜਸਟ ਕੀਤਾ ਜਾਏਗਾ। ਇੱਥੇ ਨਵੇਂ ਪੁਰਾਣੇ ਦਾ ਕੋਈ ਮਸਲਾ ਨਹੀਂ ਹੈ, ਹਰ ਕੋਈ ਆਨਲਾਈਨ ਅਪਲਾਈ ਕਰ ਸਕਦਾ ਹੈ ਅਤੇ ਉਸ ਦੇ ਹਿਸਾਬ ਨਾਲ ਹੀ ਜਗ੍ਹਾ ਦਿੱਤੀ ਜਾਏਗੀ। ਸਰਕਾਰ ਦੇ ਨਿਯਮ ਹਰ ਇੱਕ ਲਈ ਸਮਾਨ ਨੇ। ਜਿਹੜਾ ਵੀ ਸਬਜ਼ੀ ਮੰਡੀ ਵਿੱਚ ਵਪਾਰ ਕਰਨ ਲਈ ਨਿਰਧਾਰਤ ਸ਼ਰਤਾਂ ਪੂਰੀਆਂ ਕਰਦਾ ਹੋਵੇਗਾ, ਉਸ ਨੂੰ ਹੀ ਸਬਜ਼ੀ ਮੰਡੀ ਵਿੱਚ ਜਗ੍ਹਾ ਅਤੇ ਥੜੇ ਅਲਾਟ ਕੀਤੇ ਜਾਣਗੇ।
ਸਰ, ਅਲਾਟਮੈਂਟ ਤੇ ਜਿਹੜੀ ਹੈ ਇਹ ਤੇ ਪਹਿਲ ਸਾਡੀ ਹੋਣੀ ਚਾਹੀਦੀ ਸੀ, ਪਰ ਮੈਨੂੰ ਪਤਾ ਲੱਗਾ ਜਿੱਦਾਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਬੋਰਡ, ਸੇਖਵਾਂ ਸਾਹਿਬ ਨੇ ਅੱਧਾ ਘੰਟਾ ਪਹਿਲਾਂ ਇਹਦਾ ਉਦਘਾਟਨ ਕੀਤਾ ਆ ਤੇ ਬੋਰਡ 3 ਦਿਨ ਪਹਿਲਾਂ ਲੱਗ ਗਿਆ। ਹਾਂਜੀ, ਅਲਾਟਮੈਂਟ ਤੋਂ ਕਿੱਦਾਂ ਪਹਿਲਾਂ ਬੋਰਡ ਲੱਗ ਗਿਆ, ਇਹ ਸਾਡੀ ਸਮਝ ਤੋਂ ਪਰੇ ਆ। ਇਹ ਤੁਹਾਨੂੰ ਆਪਣੇ ਸੈਕਟਰੀ ਮੰਡੀ ਆਪਣੇ ਮਾਰਕੀਟ ਕਮੇਟੀ ਦੱਸ ਸਕਦੇ ਆ। ਜਦੋਂ ਅਸੀਂ ਲਾਇਸੈਂਸ ਬਣਵਾਏ ਆ ਜੀ, ਅਸੀਂ ਆ ਜਿਹੜੇ 6-7 ਆ, ਇਹੋ ਹੀ ਫਿਲਹਾਲ ਤੇ ਜਿਹੜੇ ਪੁਰਾਣੇ ਲਾਇਸੈਂਸ ਹੋਲਡਰ ਮਾਰਕੀਟ ਕਮੇਟੀ ਧਾਰੀਵਾਲ ਦੇ ਇਹੋ ਹੀ ਆ। ਜਦੋਂ ਸਾਨੂੰ ਲਾਇਸੈਂਸ ਦਿੱਤੇ ਜਾਂਦੇ ਆ ਜੀ, ਉਦੋਂ ਤੇ ਤੁਹਾਡੀ ਦੁਕਾਨ ਪੱਕੀ ਹੋਣੀ ਚਾਹੀਦੀ ਆ, ਤੁਹਾਡੇ ਕੋਲ ਇੰਨੇ ਕ੍ਰੇਟ ਹੋਣੇ ਚਾਹੀਦੇ ਆ, ਮੀਟਰ ਤੁਹਾਡੇ ਨਾਂ 'ਤੇ ਹੋਣਾ ਚਾਹੀਦਾ, ਤਰਪਾਲਾਂ ਹੋਣੀਆਂ ਚਾਹੀਦੀਆਂ, ਵਗੈਰਾ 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 ਜੀ। ਹੁਣ ਸਾਨੂੰ ਪਤਾ ਲੱਗਾ ਵੀ ਕਿਸੇ ਕੋਲੋਂ ਸਿਰਫ ਇੱਕ ਫਾਰਮ ਫਿਲ ਕਰ ਰਹੇ ਆ, ਕੋਈ ਕਿਸੇ ਕੋਲੋਂ, ਕੋਈ ਕਿਸੇ ਕੋਲ ਦੁਕਾਨ ਹੈਗੀ ਆ, ਨਹੀਂ ਹੈਗੀ ਆ, ਕੀ ਪ੍ਰੋਸੈਸ ਨਾਲ ਇਹ ਕਰ ਰਿਹਾ, ਇਹ ਤੁਹਾਨੂੰ ਸੈਕਟਰੀ ਸਾਹਿਬ ਦੱਸ ਰਹੇ ਆ। ਹਾਂ, ਤੇ ਪਤਾ ਲੱਗ ਰਿਹਾ ਫਾਰਮ ਮਿਲ ਰਿਹਾ ਵਾ, ਉਹ ਉੱਥੇ ਜਾ ਕੇ 2-2.5 ਹਜ਼ਾਰ ਰੁਪਈਆ ਫੀਸ ਜਮ੍ਹਾਂ ਕਰਾ ਰਿਹਾ ਅਤੇ ਉਹਨੂੰ ਲਾਇਸੈਂਸ ਹੋਲਡਰ ਬਣਾ ਦੇ ਜਾ ਰਿਹਾ। ਜਦ ਕਿ ਇਹਨਾਂ ਨੂੰ ਪੁੱਛਿਆ, ਸੈਕਟਰੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੀਆਂ ਕੰਡੀਸ਼ਨਸ ਇੱਕ ਲਾਇਸੈਂਸ ਹੋਲਡਰ ਵਾਸਤੇ ਹੁੰਦੀਆਂ, ਕੀ ਉਹ ਜਿੰਨੇ ਤੁਸੀਂ ਲਾਇਸੈਂਸ ਬਣਾਏ ਆ ਉਹ ਸ਼ਰਤਾਂ ਪੂਰੀਆਂ ਕਰ ਰਹੇ ਆ ਜਾਂ ਨਹੀਂ ਕਰ ਰਹੇ? ਮੇਰੀ ਸੂਚਨਾ ਮੁਤਾਬਕ ਕੋਈ ਵੀ ਬੰਦਾ, ਜਿੰਨੇ ਵੀ ਹਾਲੀ ਤੱਕ ਲਾਇਸੈਂਸ ਬਣੇ ਆ, ਕੋਈ ਵੀ ਉਸ ਇਸ਼ੂ ਨੂੰ ਟੱਚ ਨਹੀਂ ਕਰ ਰਿਹਾ, ਕੋਈ ਵੀ ਉਹਨਾਂ ਜਿਹੜੀਆਂ ਆਪਣੇ ਫਾਰਮੈਲਿਟੀਜ਼ ਆ ਉਹਨੂੰ ਟੱਚ ਨਹੀਂ ਕਰ ਰਿਹਾ। ਹੁਣ ਇਹ ਕਿੱਦਾਂ ਬਣਾ ਰਹੇ ਅਤੇ ਕਿੱਦਾਂ ਅਲਾਟਮੈਂਟ ਕਰ ਰਹੇ ਆ, ਇਹ ਤੁਹਾਨੂੰ ਸੈਕਟਰੀ ਸਾਹਿਬ ਦੱਸ ਸਕਦੇ ਆ।
ਇਹ ਭਾਈ ਭਤੀਜਾਵਾਦ ਹੀ ਚੱਲਿਆ ਜੀ ਲਾਇਸੈਂਸ ਜਾਰੀ ਕਰਨ 'ਚ।
ਇਹ ਸਾਡੀ ਨੌਲੇਜ ਤੋਂ ਪਰਾਂ ਆ ਜੀ। ਸਾਨੂੰ ਅੱਜ ਪਤਾ ਲੱਗ ਰਿਹਾ ਜੀ 28 ਲਾਇਸੈਂਸ ਬਣ ਗਏ ਆ, ਜਦ ਕਿ ਇੱਥੇ 16 ਬੂਥਾਂ ਦੀ ਬੋਲੀ ਹੋਈ ਦੀ ਆ।
ਜਿੱਥੇ ਬੂਥ 16 ਦੇ ਚੁੱਕੇ।
16 ਦੇ ਵਿੱਚੋਂ 8-9 ਅਸੀਂ ਤੁਹਾਡੇ ਸਾਹਮਣੇ ਖਲੋਤੇ ਆ, ਇਹਨਾਂ ਕੋਲ ਵੀ ਇੱਕ ਇੱਕ, ਇੱਕ ਕੋਲ ਦੋ ਦੋ ਦੁਕਾਨਾਂ, 11 ਤੋਂ 12 ਬੰਦੇ ਆਪਾਂ ਇਹ ਆ, 7 ਲਾਇਸੈਂਸ ਹੋਲਡਰ ਅਸੀਂ ਇੱਥੇ ਆ, 4-5 ਧਾਰੀਵਾਲ ਦਾ ਹੋਰ ਕੋਈ ਨਹੀਂ ਹੈਗਾ। ਜੇ ਇਹਨਾਂ ਲਾਇਸੈਂਸ ਬਣਾਏ ਆ, ਸਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ, ਸਰਕਾਰ ਦਾ ਰੈਵਨਿਊ ਵਧਣਾ ਚਾਹੀਦਾ, ਪਰ ਵਾਕਿਆ ਹੀ ਉਹ ਜਿਹੜੀ ਫਾਰਮੈਲਿਟੀਜ਼ ਸਾਡੇ ਵਾਸਤੇ ਹੀ ਉਹਨਾਂ ਨੂੰ ਇਹ ਟੱਚ ਕਰ ਰਹੇ ਆ ਜਿਹੜੇ ਬੰਦੇ ਬਣਾ ਰਹੇ ਆ, ਜਾਂ ਉਹ ਉਹਨਾਂ ਦਾ ਧਿਆਨ ਰੱਖਿਆ ਜਾ ਰਿਹਾ? ਮੇਰੀ ਨੌਲੇਜ ਮੁਤਾਬਕ ਬਿਲਕੁਲ ਨਹੀਂ ਰੱਖਿਆ ਜਾ ਰਿਹਾ। ਇੱਥੇ ਕੀ ਚੱਲ ਰਿਹਾ ਇਹ ਤੁਹਾਨੂੰ ਸੈਕਟਰੀ ਸਾਹਿਬ ਡਿਟੇਲ 'ਚ ਦੱਸ ਸਕਦੇ ਆ, ਸਾਡੀ ਤੇ ਨੌਲੇਜ ਤੋਂ ਪਰਾਂ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਸਾਡੀ ਪਹਿਲ ਹੋਣੀ ਚਾਹੀਦੀ ਹੈ ਇੱਥੇ। ਆਪਾਂ 40 40 50 50 ਸਾਲ ਤੋਂ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ 40 ਸਾਲ ਤੋਂ ਇੱਕ ਬੰਦਾ ਕੰਮ ਕਰ ਰਿਹਾ, ਉਹਨੂੰ ਤੁਸੀਂ ਪੁੱਛਿਆ ਹੀ ਨਹੀਂ। ਇੱਥੇ ਕਿਸੇ ਦਾ ਬੋਰਡ ਲਵਾ ਤਾ, ਇਹ ਮਤਲਬ ਮੈਂ ਸਮਝਦਾ ਵੀ ਫਿਰ ਸੈਕਟਰੀ ਸਾਹਿਬ ਦੀ ਨੌਲੇਜ ਤੋਂ ਬਿਨਾਂ ਲੱਗ ਰਹੇ ਆ ਤੇ ਫਿਰ ਇਹ ਗੁੰਡਾਗਰਦੀ ਵਾਲਾ ਕੰਮ ਹੋ ਰਿਹਾ। ਇੱਕ ਚੀਜ਼ ਦੀ ਅਲਾਟਮੈਂਟ ਹੀ ਨਹੀਂ ਹੋਈ, ਉੱਥੇ ਇੱਕ ਬੰਦਾ ਆ ਕੇ ਆਪਣਾ ਦਫ਼ਤਰ ਜਾਂ ਆਪਣਾ ਬੋਰਡ ਲਾ ਦਿੰਦਾ। ਉਹ ਇਹਨੂੰ ਆਪਾਂ ਕੀ ਸਮਝਾਂਗੇ, ਧੱਕਾ ਹੀ ਹੈ ਕੀ ਹੈ ਇਹ? ਆਪਾਂ ਤਾਂ ਇਹੋ ਹੀ ਮੰਗ ਕੀਤੀ ਆ ਵੀ ਜਿਹੜੇ ਆਪਾਂ ਲਾਇਸੈਂਸ ਹੋਲਡਰ ਆ ਤੁਹਾਡੇ ਪੁਰਾਣੇ ਆ, ਠੀਕ ਹੈ, ਉਹਨਾਂ ਨੂੰ ਅਲਾਟਮੈਂਟ ਕਰਕੇ ਬਾਅਦ 'ਚ ਜਿਹਨੂੰ ਮਰਜ਼ੀ ਅਲਾਟਮੈਂਟ ਕਰੋ, ਸਾਨੂੰ ਉਹ 'ਤੇ ਕੋਈ ਨਹੀਂ ਆ। ਬੰਦੇ ਆਉਣੇ ਆ ਇੱਥੇ, ਮੋਸਟ welcome ਆਉਣ, ਹਰ ਇੱਕ ਨੇ ਆਪੋ ਆਪਣਾ ਕੰਮ ਕਰਨਾ, ਅਸੀਂ ਆਪਣੀ ਕਿਸਮਤ ਖਾਣੀ ਹੈ, ਜਿਹਨੇ ਕਰਨਾ ਉਹਨੇ ਆਪਣੀ ਕਿਸਮਤ ਖਾਣੀ ਹੈ। ਪਰ ਪ੍ਰੋਸੈਸ ਨਾਲ ਫਿਲਹਾਲ ਤਾਂ ਕੁਛ ਨਹੀਂ ਹੋ ਰਿਹਾ। ਅੱਜ ਦੀ ਡੇਟ ਤੱਕ ਆ, ਜਦੋਂ ਤੱਕ ਮੈਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰ ਰਿਹਾ, ਉਦੋਂ ਤੱਕ ਤਾਂ ਕੋਈ ਵੀ ਪ੍ਰੋਪਰ ਚੈਨਲ ਨਾਲ ਕੰਮ ਨਹੀਂ ਹੋਇਆ। ਬਾਕੀ ਅੱਗੋਂ ਹੁਣ ਸੈਕਟਰੀ ਸਾਹਿਬ ਕੀ ਕਰ ਰਹੇ ਆ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ, ਉਹ ਕਹਿੰਦੇ ਤੁਸੀਂ ਪਹਿਲਾਂ ਬੂਥ ਬਣਾਓ, ਫਿਰ ਤੁਹਾਨੂੰ ਅਸੀਂ 40 ਸਾਲ ਤੋਂ ਕੰਮ ਕਰ ਰਹੇ ਹਾਂ, ਇਹ 60-70 ਸਾਲ ਤੋਂ ਕੰਮ ਕਰ ਰਹੇ ਆ। ਸਾਨੂੰ ਕਿਹਾ ਜਾ ਰਿਹਾ ਵੀ ਤੁਸੀਂ ਆਪਣੀਆਂ ਦੁਕਾਨਾਂ ਬਣਾਓ ਤੇ ਫਿਰ ਤੁਹਾਨੂੰ ਥੜੇ ਅਲਾਟ ਕਰਾਂਗੇ। ਤੇ ਇਹ ਜਿਹੜੇ ਹੋਏ ਆ, ਇਹ ਇਹਨਾਂ ਕਿਹੜੀ ਦੁਕਾਨ ਬਣਾਈ ਆ? ਕੀ ਜਿਨ੍ਹਾਂ ਨੇ ਬੋਰਡ ਲਾਤੇ, ਇਹਨਾਂ ਨੇ ਕਿਹੜੀ ਦੁਕਾਨ ਬਣਾਈ ਹੈ? ਇਹਨਾਂ ਕੀ ਬਣਾ ਕੇ ਦਿੱਤਾ ਇੱਥੇ? ਇਹਨਾਂ ਨੂੰ ਕੀ ਮਿਲੀ ਭਗਤ ਹੋ ਰਹੀ ਹੈ ਜਾਂ ਕੀ ਹੋ ਰਿਹਾ? ਇਹ ਤੁਹਾਨੂੰ ਸੈਕਟਰੀ ਸਾਹਿਬ ਦੱਸ ਰਹੇ ਆ ਵੀ ਜਿਹੜਾ ਸ਼ੈੱਡਾਂ ਅਲਾਟ ਹੋਣ ਤੋਂ ਪਹਿਲਾਂ ਹੀ ਇੱਕ ਬੋਰਡ ਲੱਗ ਜਾਂਦਾ ਆਪਣਾ। ਇਹ ਮਤਲਬ ਚਿੰਤਾ ਦਾ ਵਿਸ਼ਾ ਸਾਡੇ ਵਾਸਤੇ ਜਿਹੜੇ ਕੰਮ ਕਰ ਰਹੇ ਆ।
ਲਗਭਗ 1 ਕਰੋੜ 9 ਲੱਖ ਨਾਲ ਬਣ ਕੇ ਤਿਆਰ ਹੋਈ ਆ। ਉਹਦੇ ਵਿੱਚ ਸਾਰੀਆਂ ਸੁਵਿਧਾ ਦਿੱਤੀਆਂ ਗਈਆਂ, ਪਾਣੀ, ਬਿਜਲੀ, ਸਭ ਕੁਛ ਫੈਸਿਲਿਟੀਆਂ ਨਾਲ ਨੇ। ਇਸ ਤੋਂ ਇਲਾਵਾ ਜਿਹੜਾ ਵੀ ਲਾਇਸੈਂਸ ਸਾਡੇ ਕੋਲ ਅਪਲਾਈ ਕਰੇਗਾ ਆਨਲਾਈਨ, ਆਪਾਂ ਉਹਨੂੰ ਪਹਿਲ ਦੇ ਆਧਾਰ 'ਤੇ ਪਹਿਲਾਂ ਉਹ ਤੋਂ ਪਹਿਲਾਂ ਜਾਓ ਦੇ ਆਧਾਰ 'ਤੇ ਉਹਨੂੰ ਲਾਇਸੈਂਸ ਦੇਵਾਂਗੇ। ਅਤੇ ਸ਼ਹਿਰ ਵਾਸੀਆਂ ਲਈ ਇਹ ਸਹੂਲਤ ਹੋਏਗੀ, ਜਿਹੜਾ ਵੀ ਇੱਥੇ ਕੋਈ ਮਾਰਕੀਟ 'ਚ ਆਏਗਾ, ਉਹਦੇ ਬੈਠਣ ਲਈ ਜਾਂ ਉਹਦੀ ਪਾਰਕਿੰਗ ਵਾਸਤੇ ਵਧੀਆ ਸਹੂਲਤ ਆ ਅਤੇ ਵਧੀਆ ਹੀ ਉਹਨੂੰ ਇੱਥੋਂ ਸਬਜ਼ੀ ਮਿਲੇਗੀ। ਅਤੇ ਮੈਂ ਤਾਂ ਸਾਰੇ ਜਿੰਨੇ ਵੀ ਆੜ੍ਹਤੀ ਵੀਰ ਸਾਹਿਬਾਨ ਸਬਜ਼ੀ ਮੰਡੀ ਦੇ ਆ, ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਹਾਂ ਕਿ ਉਹ ਜਲਦੀ ਤੋਂ ਜਲਦੀ ਇਸ ਸਬਜ਼ੀ ਮੰਡੀ ਵਿੱਚ ਆ ਕੇ ਆਪਣਾ ਕਾਰੋਬਾਰ ਸ਼ੁਰੂ ਕਰਨ, ਤਾਂ ਕਿ ਪਬਲਿਕ ਨੂੰ ਸਹੂਲਤ ਜਿਹੜੀ ਆ ਮੰਡੀ ਬੋਰਡ ਵੱਲੋਂ ਦਿੱਤੀ ਗਈ ਉਹ ਮਿਲ ਸਕੇ। ਦੇਖੋ ਜੀ, ਇਹ ਆਉਂਦੇ ਦਿਨਾਂ 'ਚ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ ਇਹਨਾਂ ਨੂੰ, ਸੋਮਵਾਰ ਤੱਕ ਸਾਰਿਆਂ ਨੂੰ ਜਿਹੜੀ ਉੱਥੇ ਮੰਡੀ ਦੇ ਫੜ ਦੀ ਅਲਾਟਮੈਂਟ ਕਰ ਦਿੱਤੀ ਜਾਵੇਗੀ। ਜਿਹੜਾ ਵੀ ਆੜ੍ਹਤੀਆ ਸਾਡਾ ਲਾਇਸੈਂਸ ਆ, ਉਹਨੂੰ ਉੱਥੇ ਫੜ ਦਿੱਤਾ ਜਾਵੇਗਾ। ਵੇਖੋ ਜੀ, ਲਾਇਸੈਂਸ ਜਿਹੜਾ ਸਾਡਾ ਹੋਊਗਾ ਕਮੇਟੀ ਦਾ, ਉਹਨੂੰ ਬਰਾਬਰ ਹੀ ਫੜ ਦਿੱਤਾ ਜਾਏਗਾ। ਕੋਈ ਉਹਨੂੰ ਕੋਈ ਵੱਧ ਫੈਸਿਲਿਟੀ ਨਹੀਂ ਹੈਗੀ ਜੇ ਪੁਰਾਣਾ ਲਾਇਸੈਂਸ ਹੀ ਆ ਜਾਂ ਨਵਾਂ, ਇਹ ਕੋਈ ਨਹੀਂ ਹੈਗੀ। ਲਾਇਸੈਂਸ ਤੇ ਲਾਇਸੈਂਸ ਆ, ਠੀਕ ਆ। ਉਸ ਨੂੰ ਜੋ ਬਣਦਾ ਹੋਊ ਉਹਦਾ ਏਰੀਆ ਉਹਨੂੰ ਦਿੱਤਾ ਜਾਊਗਾ। ਉਹਦੇ ਬੂਥ ਦੇ ਸਾਹਮਣੇ ਜਿਹੜਾ ਪੁਰਾਣਾ ਲਾਇਸੈਂਸ ਆ, ਜਿਹਨਾਂ ਤੋਂ ਬੂਥ ਹੈਗੇ ਆਪਣੇ, ਉਹਨਾਂ ਨੂੰ ਉਹਨਾਂ ਦੀ ਦੁਕਾਨ ਦੇ ਸਾਹਮਣੇ ਹੀ ਫੜ ਦੀ ਅਲਾਟਮੈਂਟ ਕੀਤੀ ਜਾਏਗੀ। ਨਵੇਂ ਲਾਇਸੈਂਸੀਆਂ ਨੂੰ ਵੀ ਆਪਾਂ ਉੱਥੇ ਐਡਜਸਟਮੈਂਟ ਕਰਨ ਦੀ ਪੂਰਾ ਯਤਨ ਕਰਾਂਗੇ।